ਦਰਸ਼ਨ ਸਿੰਘ ਬਰਾੜ ਜਿੰਦਾਬਾਦ। ਸਰਦਾਰ ਦਰਸ਼ਨ ਸਿੰਘ ਬਰਾੜ ਜਿੰਦਾਬਾਦ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਠੀਕ ਹੈ ਹੁਣ।
ਮੀਟਿੰਗ ਬੁਲਾਈ ਬਾਈ ਜੀ। ਮੇਰੇ ਸਤਿਕਾਰਯੋਗ ਪ੍ਰੈਜ਼ੀਡੈਂਟ ਸਾਹਿਬ ਸਾਡੇ ਰਾਜਾ ਵੜਿੰਗ ਜੀ ਨੇ ਮੈਨੂੰ ਕੁਝ ਅਰਸੇ ਬਾਅਦ ਮੈਨੂੰ ਪਾਰਟੀ ਚੋਂ ਕੱਢ ਦਿੱਤਾ। ਮੈਂ ਬਿਮਾਰ ਹੋ ਗਿਆ ਸੀਗਾ, ਬਹੁਤ ਮੈਂ ਬਿਮਾਰ ਰਿਹਾ। ਬਿਮਾਰ ਹੋਣ ਦੇ ਨਾਤੇ ਮੈਨੂੰ ਪਾਰਟੀ ਦਾ ਬਾਹਰ ਦਾ ਮੂੰਹ ਦੇਖਣਾ ਪਿਆ। ਹੁਣ ਮੈਨੂੰ ਕੱਲ੍ਹ ਫਿਰ ਮੈਂ ਉਹਨੂੰ ਬੇਨਤੀ ਕੀਤੀ, ਰਾਜੇ ਵੜਿੰਗ ਨੇ, ਸਾਰੀ ਪ੍ਰਦੇਸ਼ ਕਾਂਗਰਸ ਕਮੇਟੀ ਦੇ ਲੀਡਰ ਸੀਗੇ ਸਾਡੇ, ਸਾਰਿਆਂ ਨੇ ਮੇਰੀ ਗੱਲ ਤੇ ਪੂਰੇ ਫੁੱਲ ਚੜ੍ਹਾਏ ਔਰ ਮੈਨੂੰ ਕੱਲ੍ਹ ਹੀ ਜੁਆਇਨ ਕਰਾ ਲਿਆ ਕਾਂਗਰਸ ਪਾਰਟੀ ਦੇ ਵਿੱਚ। ਥੋੜ੍ਹੇ ਦਿਨ ਮੇਰਾ ਖਿਆਲ ਹੈ ਵੀ ਮੈਂ ਉਹਦੇ ਹੀ ਮਿਲਣਾ ਵੱਡਾ, ਥੋੜ੍ਹੇ ਦਿਨ ਮਿਲ ਜੂਗਾ ਵੀ, ਕੱਲ੍ਹ ਤਾਂ ਲੇਟ ਬਾਹਰ ਹੋ ਗਈ ਸੀ ਕੱਲ੍ਹ। ਇਸ ਕਰਕੇ ਮੈਂ ਧੰਨਵਾਦ ਕਰਨ ਵਾਸਤੇ ਉਹਨਾਂ ਦਾ ਔਰ ਮੇਰੇ ਸਤਿਕਾਰਯੋਗ ਜਿਹੜੇ ਨਾਲ ਲੀਡਰ ਸੀ, ਮੇਰੇ ਨਾਲ ਫਿਰਦੇ ਰਹੇ ਮੁੰਡੇ ਕਾਂਗਰਸ ਪਾਰਟੀ ਦੇ ਵਰਕਰ, ਜਿਵੇਂ ਸੀਗਾ ਆਪਣਾ ਉਹ ਜੀਰਾ, ਕੁਲਵੀਰ ਜੀਰਾ ਮੁੰਡਾ ਆਪਣੇ ਦਾ MLA ਉੱਥੋਂ ਦਾ, ਆਪਣਾ ਜੀਰੇ ਦਾ, ਇੱਕ ਪਾੜਾ ਪਾੜਾ ਬਾਈ ਦਾ ਮੁੰਡਾ ਉੱਥੋਂ ਦਾ, ਵੀ ਆਪਣਾ ਕੀ ਸ਼ਹਿਰ ਦਾ ਨਾਂ ਆ, ਅੰਮ੍ਰਿਤਸਰ ਦੇ ਵਿੱਚ ਉਹਦਾ ਮੁੰਡਾ, ਗੁਰਦਾਸਪੁਰ ਦਾ ਮੁੰਡਾ। ਯਾਨੀ ਇਹ ਚਾਰ ਪੰਜ ਬੰਦੇ ਲੱਗੇ ਰਹੇ ਇਸ ਗੱਲ ਤੇ, ਤੇ ਬਹੁਤ ਮਿਹਨਤ ਕਰਕੇ ਤੇ ਜਦੋਂ ਰਾਜੇ ਵੜਿੰਗ ਨੇ ਗੱਲ ਕੀਤੀ, ਮੈਨੂੰ ਕਹਿੰਦਾ ਠੀਕ ਹੈ, ਤੂੰ ਆੜਾ ਭਾਈ ਜੁਆਇਨ ਕਰਾ ਕੇ ਪਾਰਟੀ ਆਪਦੀ, ਤੂੰ ਕਾਂਗਰਸ ਪਾਰਟੀ ਦਾ ਥੰਮ੍ਹ ਹੈ, ਤੂੰ ਕਾਂਗਰਸ ਪਾਰਟੀ ਮੋਗੇ ਜ਼ਿਲ੍ਹੇ ਦਾ ਤੂੰ ਹੀ ਹੈ ਸਭ ਤੋਂ ਵੱਡਾ ਲੀਡਰ, ਤੂੰ ਜੁਆਇਨ ਕਰ, ਜੁਆਇਨ ਕਰਾ ਲਿਆ ਕੱਲ੍ਹ ਮੈਨੂੰ। ਹੁਣ ਮੈਂ ਇਹ ਬੇਨਤੀ ਕਰਦਾ ਸਾਰੀ ਕਾਂਗਰਸ ਕਮੇਟੀ ਨੂੰ ਵੀ ਤੁਸੀਂ ਕੋਈ ਬਿਆਨ ਇਹੋ ਜਿਹਾ ਲਾਇਓ ਕੋਈ, ਜਿਹਦੇ ਬਿਆਨ ਦੇ ਨਾਲ ਕੋਈ ਮਤਭੇਦ ਪੈਦਾ ਹੋ ਜਾਵੇ। ਕੋਈ ਬੰਦਾ ਵੀ ਹੈ, ਭਾਵੇਂ ਮੇਰਾ ਮੁੰਡਾ ਹੋਵੇ, ਭਾਵੇਂ ਕੋਈ ਹੋਵੇ, ਮੈਂ ਉਸ ਬੰਦੇ ਨੂੰ ਮਾਫ ਨਹੀਂ ਕਰਦਾ, ਮੇਰਾ ਬਿਆਨ ਉਲਟ ਲਾਊਗਾ, ਕਿਉਂਕਿ ਮੈਂ ਕਾਂਗਰਸ ਪਾਰਟੀ ਦਾ ਸਿਪਾਹੀ ਹਾਂ। ਮੇਰਾ ਬਾਪ ਕਾਂਗਰਸੀ ਸੀਗਾ, ਮੈਂ ਕਾਂਗਰਸੀ ਰਹਿਣਾ ਹੈ। ਮੈਂ ਜ਼ਿੰਦਗੀ ਆਪਦੀ ਕਾਂਗਰਸੀ ਪੂਰੀ ਕਰਨੀ, ਮੈਂ ਕਿਸੇ ਪਾਰਟੀ 'ਚ ਮੈਂ ਨਾ ਜਾਣਾ, ਨਾ ਮੈਂ ਮੇਰੀ ਕੀ ਗੱਲ ਹੈ। ਪਰ ਮੈਂ ਕਹਿੰਦਾ ਮੇਰਾ ਮੁੰਡਾ ਵੀ ਕਿਉਂ ਨਾ ਹੋਵੇ, ਜੇ ਕੋਈ ਬੋਲੂਗਾ ਉਲਟ ਮੇਰੇ, ਮੈਂ ਉਹਨੂੰ ਬਰਖਾਸਤ ਕਰ ਦੂੰਗਾ। ਮੈਂ ਉਹਨੂੰ ਆਪਣਾ ਉਹ ਕੀ ਕਹਿੰਦੇ ਤੁਸੀਂ ਉਹਨੂੰ, ਕੀ ਕਹਿੰਦੇ, ਬੇਦਖਲ ਕਰ ਦੂੰਗਾ। ਇਹ ਖਿਲਾਫ ਨਹੀਂ, ਜਿਹੜਾ ਮੇਰੇ ਰਾਜੇ ਵੜਿੰਗ ਦੇ ਖਿਲਾਫ ਬੋਲੂਗਾ, ਉਹਦੇ ਵੀ ਇਹੀ ਹਾਲ ਹੋਊਗਾ। ਬਸ ਮੇਰੀ ਪਾਰਟੀ ਹੈ, ਮੈਂ ਕਾਂਗਰਸ ਪਾਰਟੀ ਦਾ ਸਿਪਾਹੀ ਹਾਂ ਔਰ ਮੈਂ ਆਪਦੇ ਵਰਕਰਾਂ ਨੂੰ ਬੇਨਤੀ ਕਰਦਾ ਵੀ ਠੀਕ ਹੈ, ਤੁਸੀਂ ਤਕਲੀਫ ਕੱਟੀ ਹੈ, ਸਾਲ ਡੇਢ ਸਾਲ ਮੈਂ ਬਿਮਾਰ ਰਿਹਾ ਘਰੇ, ਨਹੀਂ ਆ ਜਾ ਸਕਿਆ, ਹੁਣ ਮੈਂ ਠੀਕ ਹਾਂ ਤੇ ਮੈਂ ਆਪਣਾ ਕਾਂਗਰਸ ਪਾਰਟੀ ਦਾ ਅਹੁਦੇਦਾਰ ਬਣ ਗਿਆ ਤੇ ਮੈਂ ਸਾਰੇ ਪਿੰਡਾਂ ਜਾਊਂਗਾ, ਮੀਟਿੰਗਾਂ ਕਰੂੰਗਾ, ਇੱਕ ਵੱਡੀ ਕਾਨਫਰੰਸ ਬੁਲਾਵਾਂਗੇ ਪਹਿਲਾਂ ਆਪਾਂ ਇੱਥੇ।
ਪ੍ਰੈਸ ਕਾਨਫਰੰਸ ਕਰਕੇ ਇਹਨਾਂ ਮੁੰਡਿਆਂ ਨਾਲ ਸਾਰਿਆਂ ਨਾਲ, ਉਹ ਤੋਂ ਬਾਅਦ ਰੈਲੀ ਬਣਾਵਾਂਗੇ ਬਹੁਤ ਵੱਡੀ ਬਾਘੇ ਪੁਰਾਣੇ, ਸਾਰੇ ਲੀਡਰ ਬਣਾ ਕੇ ਬੁਲਾਵਾਂਗੇ ਤੇ ਐਂ ਪੂਰੀ ਵਧੀਆ ਸ਼ਾਨ ਠਾਨ ਜਿਵੇਂ ਪਹਿਲੀਆਂ ਰੈਲੀਆਂ ਕਰਾਉਂਦਾ ਸੀ ਮੈਂ ਵੱਡੀਆਂ ਵੱਡੀਆਂ, ਇਹ ਮੈਂ ਰੈਲੀਆਂ ਕਰਾਉਂਗਾ। ਇਹ ਮੇਰੀ ਬੇਨਤੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ, ਪੱਤਰਕਾਰਾਂ ਦਾ, ਮੇਰੇ ਪੁੱਤਰਾਂ ਦਾ ਬਹੁਤ ਬਹੁਤ ਧੰਨਵਾਦ।